ਹਾਂਜੀ ਪੰਜਾਬੀ ਵੀਰੋ, ਕੀ ਹਾਲ ਹੈ ਜੀ? ਸਭ ਤੋਂ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੁਹਾਨੂੰ। ਤੇ ਪੰਜਾਬੀ ਨੂੰ ਆਪਾਂ ਲਾਂਭਾ ਦਿੰਦੇ ਹੁੰਦੇ ਕਿ ਆਪਣੇ ਜਿਹੜੇ ਪੰਜਾਬੀ ਦੋਸਤ ਆ ਕੰਮ ਨਹੀਂ ਕਰਦੇ, ਤੇ ਦੋਸਤੋ ਅੱਜ ਆਪਾਂ ਉਹ ਲਾਂਭਾ ਲਾਉਣਾ ਹੈ। ਤੇ ਅੱਜ ਆਪਣੇ ਪੰਜਾਬੀ ਵੀਰ ਭਰਾ ਨੇ ਜਿਹੜਾ ਆਪਣਾ ਅ, ਨਿਹੰਗ ਸਿੰਘ ਠੰਡੀ ਮਿੱਠੀ ਸ਼ਰਦਾਈ ਦਾ ਜਿਹੜਾ ਨਵਾਂ ਕੰਮ ਸ਼ੁਰੂ ਕੀਤਾ ਹੈ, ਤੇ ਆਪਾਂ ਦੋਸਤੋ ਬਾਈ ਦੀ ਸਪੋਰਟ ਕਰਨੀ ਆ ਵੱਧ ਤੋਂ ਵੱਧ। ਬਾਈ ਦੇ ਕੋਲੇ ਆ ਕੇ ਵਿਜ਼ਿਟ ਕਰਕੇ ਆਪਾਂ ਜਿਹੜੀ ਠੰਡੀ ਮਿੱਠੀ ਸ਼ਰਦਾਈ ਆ ਬਾਈ ਦੀ ਆਪਾਂ ਛਕ ਕੇ ਜਾਣੀ ਆ, ਤੇ ਆਪਾਂ ਤੁਹਾਨੂੰ ਬਾਈ ਨਾਲ ਵੀ ਗੱਲ ਕਰਵਾਵਾਂਗੇ ਕਿ ਇਹ ਕੀ ਚੀਜ਼ ਆ, ਇਹ ਆਪਣੀ ਕਿਵੇਂ ਵਧੀਆ ਤੇ ਇਹਦੇ ਵਿੱਚ ਕੀ ਕੁਝ ਪੈਂਦਾ। ਤੇ ਆਪਾਂ ਚਲੋ ਮਿਲਦੇ ਆਂ ਬਾਈ ਨਾਲ ਤੇ ਕਰਦੇ ਆਂ ਬਾਈ ਨਾਲ ਆਪਾਂ ਗੱਲ।
ਗੁਲਾਬ ਦੇ
ਠੀਕ ਹੈ। ਤੇ ਵੀਰੇ ਯਾਰ ਆਪਾਂ ਦੇਖਦੇ ਹਾਂ ਨਾ ਜਿਵੇਂ ਲੋਕ ਯਾਰ ਕੋਲਡ ਡਰਿੰਕਾਂ ਵਗੈਰਾ ਪੀ ਜਾਂਦੇ, ਤੇ ਉਹਨਾਂ ਨੂੰ ਇਹ ਕਿਵੇਂ ਚੀਜ਼ ਵਧੀਆ ਹੈਗੀ?
ਬਹੁਤ ਫਾਇਦੇਮੰਦ ਹੈ ਜੀ, ਤਾਕਤਵਰ ਚੀਜ਼ ਹੈ ਜੀ। ਨਿਹੰਗ ਸਿੰਘ ਪਹਿਲਾਂ ਛਕਦੇ ਸੀਗੇ, ਠੀਕ ਹੈ ਜੀ, ਆਪਣਾ ਜੰਗਾਂ ਲੜਦੇ ਸੀਗੇ, ਤੇ ਇਹ ਆਪਾਂ ਨੂੰ ਪੈਣੀ ਚੀਜ਼ ਠੰਡੀ ਹੈ ਜੀ, ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਆਪਣੀਆਂ ਦੂਜੀਆਂ ਚੀਜ਼ਾਂ ਨਾਲੋਂ ਤਾਂ ਵਧੀਆ ਤਾਕਤਮੰਦ ਚੀਜ਼ ਹੈ ਯਾਰ, ਹਨਾ, ਫਾਇਦੇਮੰਦ ਚੀਜ਼ ਹੈਗੀ।
ਬਹੁਤ ਵਧੀਆ ਜੀ, ਜਿਵੇਂ ਆਪਾਂ ਗੰਨੇ ਦਾ ਜੂਸ ਹੋ ਗਿਆ, ਕੋਲਡ ਡਰਿੰਕ ਹੋ ਗਿਆ ਜੀ, ਉਹਨਾਂ ਨਾਲ ਬਹੁਤ ਫਾਇਦੇਮੰਦ ਹੈ ਜੀ।
ਤੇ ਬਾਈ ਆਪਣੀ ਲੋਕੇਸ਼ਨ ਦੱਸ ਦਿਓ, ਕਿੱਥੋਂ ਲੋਕੇਸ਼ਨ ਹੈਗੀ?
ਲੋਕੇਸ਼ਨ ਜੀ ਪੱਕਾ ਤਲਾਅ ਜੀ, ਸਾਹਮਣੇ ਗੰਗਾ ਰਾਮ ਬਾਬਾ ਸਟੈਂਡ ਹੈ ਜੀ, ਜੋ ਬਿਲਕੁਲ ਸਾਹਮਣੇ ਜੀ।
ਤੇ ਠੀਕ ਹੈ, ਠੀਕ ਹੈ। ਤੇ ਬਾਈ ਰਿਸਪੌਂਸ ਕਿਵੇਂ ਮਿਲ ਰਿਹਾ, ਲੋਕ ਕਿਵੇਂ ਆ ਰਹੇ ਆਪਣੇ ਕੋਲ ਇੱਥੇ ਪੀਣ?
ਹਾਂਜੀ ਹਾਂਜੀ, ਨਵਾਂ ਨਵਾਂ ਇਹ ਕੰਮ ਸਟਾਰਟ ਕਰਿਆ ਜੀ, ਹਜੇ ਦੋ ਦਿਨ ਹੀ ਹੋਏ ਬਾਬਾ ਜੀ, ਅੱਜ ਦੂਜਾ ਦਿਨ ਹੈ ਜੀ, ਸਟਾਰਟਿੰਗ ਕਰਿਆ ਜੀ।
ਠੀਕ ਹੈ, ਦੋ ਦਿਨ ਹੀ ਹੋਏ ਆ। ਠੀਕ ਹੈ। ਹਾਂਜੀ ਦੋਸਤੋ, ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਕਿ ਜਿਵੇਂ ਠੰਡੀ ਮਿੱਠੀ ਸ਼ਰਦਾਈ ਦਾ ਜਿਹੜਾ ਆਪਾਂ ਕੰਮ ਸ਼ੁਰੂ ਕੀਤਾ ਬਾਈ ਨੇ, ਤੇ ਜਿਹੜੀਆਂ ਬਾਈ ਆਪਣੇ ਤਾਕਤਵਰ ਚੀਜ਼ਾਂ ਸਾਰੀਆਂ ਉਹ ਚੀਜ਼ਾਂ ਦੇ ਵਿੱਚ ਪੈਂਦੀਆਂ। ਤੇ ਆਪਾਂ ਬਾਈ ਦੋਸਤੋ ਬਾਈ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ, ਤੇ ਬਾਈ ਕੋਲੇ ਵੱਧ ਤੋਂ ਵੱਧ ਇੱਥੇ ਆ ਕੇ ਬਾਈ ਦੀ ਜਿਹੜੀ ਠੰਡੀ ਮਿੱਠੀ ਸ਼ਰਦਾਈ ਆ ਆਪਾਂ ਉਹ ਛਕਣੀ ਹੈ। ਤੇ ਦੋਸਤੋ ਆਪਣਾ ਆਪਣਾ ਹੱਕ ਵੀ ਬਣਦਾ ਕਿ ਆਪਾਂ ਪੰਜਾਬੀ ਵੀਰਾਂ ਦੀ ਮਦਦ ਕਰੀਏ, ਕਿਉਂਕਿ ਆਪਾਂ ਬਾਈ ਕਹਿ ਤਾਂ ਦਿੰਦੇ ਆ ਪੰਜਾਬੀ ਵੀਰ ਕੰਮ ਨਹੀਂ ਕਰਦੇ। ਦੋਸਤੋ ਕੰਮ ਜ਼ਰੂਰ ਕਰਦੇ ਆ, ਪਰ ਕਈ ਵਾਰੀ ਉਹਨਾਂ ਨੂੰ ਭਰਵਾਂ ਹੁੰਗਾਰਾ ਨਹੀਂ ਮਿਲ ਪਾਉਂਦਾ, ਜਿਹਦੇ ਕਰਕੇ ਆਪਣੇ ਪੰਜਾਬੀ ਵੀਰ ਜਿਹੜੇ ਕੰਮ ਤੋਂ ਅੱਕ ਜਾਂਦੇ ਆ, ਹਨਾ। ਤੇ ਆਪਾਂ ਦੋਸਤੋ ਪੰਜਾਬੀ ਬਾਈ ਦੀ ਜਿਹੜੀ ਆਪਾਂ ਹੈਲਪ ਕਰਨੀ ਹੈ, ਕੰਮ ਵਧਾਉਣ ਦੇ ਵਿੱਚ ਮਦਦ ਕਰਨੀ ਹੈ। ਤੇ ਬਾਈ ਦਾ ਜਿਹੜਾ ਗਲਾਸ ਆ, ਛੋਟਾ ਗਲਾਸ ਵੀਹ ਰੁਪਏ ਦਾ ਹੈ ਤੇ ਵੱਡਾ ਗਲਾਸ ਚਾਲੀ ਰੁਪਏ ਦਾ। ਤੇ ਦੋਸਤੋ ਆਪਾਂ ਵੱਧ ਤੋਂ ਵੱਧ ਬਾਈ ਕੋਲੇ ਆ ਕੇ ਇੱਥੇ ਵਿਜ਼ਿਟ ਕਰਕੇ ਤੇ ਆਪਾਂ ਬਾਈ ਦੀ ਠੰਡੀ ਬੜੀ ਸ਼ਰਦਾਈ ਦੇ ਵਿੱਚ ਕੰਮ ਚਲਾਉਣ ਦੇ ਵਿੱਚ ਆਪਾਂ ਮਦਦ ਕਰੀਏ।
ਗੁਲਾਬ ਦੇ ਫੁੱਲ ਹੋ ਗਏ ਜੀ,
ਹਾਂਜੀ, ਸਭ ਤੋਂ ਪਹਿਲਾਂ ਬਾਈ ਨੇ ਬਾਈ ਗੁਲਾਬ ਦੇ ਫੁੱਲ, ਬਾਅਦ ਚ ਕਾਲੀ ਮਿਰਚ ਬਾਈ,
ਕਾਲੀਆਂ ਮਿਰਚਾਂ ਜੀ, ਇਲਾਇਚੀ,
ਇਲਾਇਚੀ,
ਖਸਖਸ ਜੀ,
ਸੌ ਬਾਈ,
ਸੌਂਫ ਜੀ, ਸੌਂਫ, ਚਿੱਟੇ ਤਿਲ ਜੀ, ਚਿੱਟੇ ਤਿਲ ਜੀ, ਚਿੱਟੇ ਤਿਲ।
ਇਹ ਕੀ ਬਾਈ? ਹਾਂਜੀ, ਚਿੱਟੇ ਤਿਲ, ਠੀਕ ਹੈ ਬਾਈ। ਯਾਰ ਇਹ ਤਾਂ ਸਾਰੀਆਂ ਚੀਜ਼ਾਂ ਆਪਣੀਆਂ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ, ਦੇਸੀ ਚੀਜ਼ਾਂ ਹਨਾ।
ਹਾਂਜੀ, ਨੈਚੁਰਲ ਆ ਜੀ।
ਆ ਮਗਜ ਜੀ, ਮਗਜ
ਇਹਨੂੰ ਸਾਲ ਦਾ ਬੱਚਾ ਵੀ ਪੀ ਸਕਦਾ, ਦੋ ਸਾਲਾਂ ਦਾ ਵੀ।
ਬਾਈ। ਕਈ ਲੋਕਾਂ ਨੂੰ ਯਾਰ ਨਾ ਆਏ ਹੁੰਦਾ ਵੀ ਇਹ ਚ ਕੋਈ ਆਪਾਂ ਜਿਹੜੀ ਭੰਗ ਵਗੈਰਾ ਪਾਉਂਦੇ ਉਹ ਤਾਂ ਨਹੀਂ ਆਪਣੇ ਕੋਈ ਪਾ ਦੇ?
ਨਹੀਂ ਨਹੀਂ, ਉਹ ਨਹੀਂ, ਉਹ ਚੀਜ਼ ਨਹੀਂ।
ਕੋਈ ਨਸ਼ੀਲੀ ਚੀਜ਼ ਨਹੀਂ। ਆ ਕਾਜੂ ਜੀ, ਠੀਕ ਹੈ, ਕਾਜੂ ਜੀ,
ਆਪਾਂ ਕਿਸੇ ਦਾ ਧੀ ਪੁੱਤ ਨਸ਼ੇ ਤੇ ਨਹੀਂ ਲਾਉਣਾ, ਛਡਾਉਣਾ ਉਹਨਾਂ ਦਾ।
ਠੀਕ ਹੈ ਬਈ, ਠੀਕ ਹੈ।
ਜਿਹੜੇ ਕੋਲਡ ਡਰਿੰਕ ਵਗੈਰਾ ਪੀਂਦੇ ਆ, ਆਪਣਾ ਸਟਿੰਗ ਪੀਂਦੇ ਆ ਨਾ, ਇਹ ਚੀਜ਼ਾਂ ਤੋਂ ਇਹ ਚੀਜ਼ ਪੀਣ ਤਾਕਤ।
ਹਾਂ ਬਾਈ, ਨਾਲੇ ਇਹ ਤਾਂ ਯਾਰ ਆਪਣੀਆਂ ਗੁਰੂ ਮਹਾਰਾਜ ਦੇ ਰਵਾਇਤੀ ਚੀਜ਼ਾਂ ਆ ਪੁਰਾਣੀਆਂ, ਗੁਰੂ ਮਹਾਰਾਜ ਜਿਹੜੇ ਆਪਣੇ ਜੰਗਾਂ ਫੌਜਾਂ ਵੇਲੇ ਆ ਵਰਤਦੇ ਸੀ।
ਹਾਂ, ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਦਿੱਤੀਆਂ ਬਖਸ਼ੀਆਂ ਵੀਆਂ ਇਹ ਚੀਜ਼ਾਂ ਤਾਕਤ ਵਾਲੀਆਂ, ਜ਼ਿਆਦਾ ਤੋਂ ਜ਼ਿਆਦਾ ਇਹ ਚੀਜ਼ਾਂ ਪੀਣ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਤੇ ਬਾਈ ਤੁਸੀਂ ਦੇਖ ਸਕਦੇ ਹੋ, ਬੜਾ ਜਿਹੜਾ ਹਾਈਜੈਨਿਕ ਤਰੀਕੇ ਨਾਲ ਬਾਈ ਨੇ ਮੂੰਹ ਕਵਰ ਕਰਕੇ, ਜਿਹੜਾ ਕੋਈ ਵੀ ਜਿਹੜਾ ਮੱਖੀ ਮੱਛਰ ਇੱਥੇ ਨਹੀਂ ਮੌਜੂਦ, ਜਿਹੜਾ ਵਧੀਆ ਸਫਾਈ ਨਾਲ ਬਾਈ ਕੰਮ ਕਰਦੇ ਆ। ਤੇ ਬਾਈ ਹੁਣ ਆਪਣਾ ਜਿਹੜਾ ਰਗੜਾ ਲਾ ਰਿਹਾ ਆਪਣੀ ਜਿਹੜੀ ਰਸਦ ਨੂੰ, ਤੇ ਰਸਦ ਨੂੰ ਤਿਆਰ ਕਰਕੇ ਬੜਾ ਰਗੜਾ ਲਾਇਆ ਜਾਂਦਾ ਹੈ। ਤੇ ਬਹੁਤ ਸਫਾਈ ਨਾਲ ਜਿਹੜਾ ਬਾਈ ਹੋਰੇ ਇਹ ਕੰਮ ਕਰਦੇ ਆ। ਬਾਈ, ਜਿਹੜਾ ਤੁਸੀਂ ਆ ਲੱਕੜ ਦਾ ਵਰਤਦੇ ਹੋ, ਕਾਹਦੀ ਲੱਕੜ ਹੁੰਦੀ ਹੈ ਇਹ?
ਇਹ ਨਿੰਮ ਦੀ।
ਨਿੰਮ ਦੀ ਲੱਕੜ ਹੈ। ਤੇ ਕੀ ਕਹਿੰਦੇ ਬਾਈ ਉਹਨੂੰ ਆਪਣੇ?
ਹੈਂ ਜੀ?
ਕੀ ਕੀ ਕਹਿੰਦੇ ਇਹਨੂੰ ਆਪਣੇ ਨੂੰ?
ਇਹਨੂੰ ਸਲੋਤਰ।
ਸਰੋਤਰ ਕਹਿੰਦੇ ਆਪਣੇ ਨਿਹੰਗ ਸਿੰਘ ਜਿਹੜੀ ਬੋਲੀ ਦੇ ਵਿੱਚ। ਤੇ ਬਾਈ ਹੁਣ ਆਪਣੀ ਜਿਹੜੀ ਰਸਦ ਨੂੰ ਰਗੜਾ ਲਾ ਰਹੇ ਆ, ਤੇ ਜਿਹਤੋਂ ਆਪਣੀ ਜਿਹੜੀ ਕੀ ਰਸ ਕੱਢ ਕੇ, ਉਹਦਾ ਅਰਕ ਕੱਢ ਕੇ ਜਿਹੜੀ ਸ਼ਰਧਾਈ ਆਪਣੀ ਬਣਾਈ ਜਾਊਗੀ। ਤੇ ਦੋਸਤੋ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ। ਤੇ ਦੋਸਤੋ, ਇੱਕ ਗੱਲ ਹੋਰ ਆ, ਆਪਣੇ ਜਿੰਨੇ ਵੀ ਪੰਜਾਬੀ ਵੀਰ ਜਿਹੜੇ ਕੰਮ ਕਰਦੇ ਆ, ਠੀਕ ਹੈ, ਆਪਣਾ ਬਈ ਸਪੋਰਟ ਕਰਨਾ ਤਾਂ ਹੱਕ ਬਣਦਾ ਹੀ ਬਣਦਾ, ਕਿਉਂਕਿ ਅਹ, ਮੈਂ ਵੀ ਹੁਣ ਇਹੀ ਥੋੜਾ ਜਿਹਾ ਮੁੱਦਾ ਚੱਕ ਬੀੜਾ ਚੱਕਿਆ ਹੋਇਆ, ਜਿੰਨੇ ਪੰਜਾਬੀ ਵੀਰ ਆ, ਆਪਾਂ ਜਿੰਨੀ ਕੁ ਹੋ ਸਕਦੀ ਉਹਨਾਂ ਦੀ ਹੈਲਪ ਕਰਾਂਗੇ। ਤੇ ਦੋਸਤੋ, ਜਿਹੜੇ ਵੀ ਪੰਜਾਬੀ ਵੀਰ ਆਪਣਾ ਕੰਮ ਕਰਦੇ ਆ ਜਾਂ ਕੰਮ ਨਵਾਂ ਸ਼ੁਰੂ ਕੀਤਾ ਹੈ, ਤੇ ਜੇਕਰ ਉਹ ਆਪਣੀ ਪ੍ਰਮੋਸ਼ਨ ਕਰਵਾਉਣੀ ਚਾਹਣ ਤਾਂ ਆਪਾਂ ਬਿਲਕੁਲ ਜਿਹੜੀ ਫ੍ਰੀ ਦੇ ਵਿੱਚ ਸੇਵਾ ਜਿਹੜੀ ਉਹ ਆਪਾਂ ਕਰਾਂਗੇ ਜੀ, ਫ੍ਰੀ ਦੇ ਵਿੱਚ ਆਪਾਂ ਉਹਨਾਂ ਦੀ ਪ੍ਰਮੋਸ਼ਨ ਕਰਾਂਗੇ। ਤੇ ਜੇਕਰ ਤੁਸੀਂ ਵੀ ਆਪਣੀ ਕੋਈ ਵੀਡੀਓ ਪ੍ਰਮੋਸ਼ਨ ਜਾਂ ਆਪਣੇ ਕੰਮ ਦੀ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ, ਤਾਂ ਆਪਾਂ ਉਸ ਦੀ ਜਿਹੜੀ ਫ੍ਰੀ ਦੇ ਵਿੱਚ ਪ੍ਰਮੋਸ਼ਨ ਕਰਾਂਗੇ ਤੇ ਬਾਈ ਦਾ ਜਿਹੜਾ ਕੰਮ ਵੱਧ ਸਕੇ।
ਬਾਈ, ਬਾਕੀ ਪਾਣੀ ਸੇਵਾ ਪੂਰੀ ਰੱਖੀ ਹੈ।
ਬਾਕੀ ਬਾਈ, ਕੋਈ ਵੀ ਉਮਰ ਦਾ ਵਿਅਕਤੀ ਜਾਂ ਕੋਈ ਵੀ ਜਿਹੜੇ ਛੋਟਾ ਬੱਚਾ ਜਾਂ ਕੋਈ ਭੈਣ ਆਪਣੀ ਇਹ ਚੀਜ਼ ਨੂੰ ਪੀ ਸਕਦੀ, ਕੋਈ ਵੀ ਇਹ 'ਚ ਜਿਹੜੀ ਨਸ਼ੀਲੀ ਪਦਾਰਥ ਕੁਛ ਵੀ ਕਿਸੇ ਤਰ੍ਹਾਂ ਦੀ ਨਹੀਂ ਪਾਈ ਗਈ। ਤੇ ਬਾਈ ਵੀ ਪੀਣ ਆਇਆ। ਬਾਈ, ਆਪਣੇ ਕਿਵੇਂ ਲੱਗਿਆ ਟੇਸਟ ਤੈਨੂੰ?
ਵਧੀਆ ਲੱਗਿਆ ਬਈ।
ਵਧੀਆ ਲੱਗਿਆ ਬਾਈ, ਠੀਕ ਹੈ, ਧੰਨਵਾਦ ਬਾਈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਵੀਡੀਓ? ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈ ਕੋਲੇ ਵੱਧ ਤੋਂ ਵੱਧ ਵਿਜ਼ਿਟ ਕਰੋ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।